ਬਈ ਅਕਸਰ ਆਪਾਂ ਨਾ ਉਬਲੇ ਆਂਡੇ ਖਾਂਦੇ ਹੀ ਰਹਿੰਦੇ ਆ, ਵੀ ਆਪਾਂ ਉਬਾਲ ਕੇ ਖਾਂਦੇ ਹਾਂ ਆਂਡੇ ਅਕਸਰ ਜਾਂ ਆਮਲੇਟ ਬਣਾ ਕੇ ਖਾਂਦੇ ਹਾਂ। ਅਤੇ ਇਹ ਇੱਕ ਨਾ ਇਹਨੇ ਤਰੀਕਾ ਹੋਰ ਵਰਤਿਆ ਬੰਦੇ ਨੇ, ਇਹਦੇ ਉੱਪਰ ਮਿੱਟੀ ਲਾ ਕੇ ਆਂਡੇ ਦੇ, ਮਤਲਬ ਸਾਰੇ ਆਂਡਿਆਂ ਦੇ ਉੱਪਰ ਮਿੱਟੀ ਲਾਤੀ ਅਤੇ ਇਹਨੂੰ ਸੁਕਾ ਲਿਆ ਥੋੜ੍ਹਾ, ਮਤਲਬ ਮਿੱਟੀ ਨੂੰ ਵੀ ਉਹਨੂੰ ਸੁੱਕ ਜੇ ਜਾਵੇ ਚੰਗੀ ਤਰ੍ਹਾਂ ਗੋਲ ਕਰਕੇ, ਅਤੇ ਇਹਨਾਂ ਨੂੰ ਆਂਡਿਆਂ ਨੂੰ ਨਾ ਇੱਥੇ ਰੱਖਿਆ ਇਹਨੇ ਧੁੱਪ ਦੇ ਵਿੱਚ। ਦੇਖੋ ਕਿਹੜਾ ਤਰੀਕਾ ਵਰਤਦਾ, ਦੇਖਦੇ ਹਾਂ ਆਪਾਂ। ਇਹ ਲਓ, ਅਤੇ ਉੱਪਰ ਮਿੱਟੀ ਪਾਤੀ ਧੁੱਪ ਦੇ ਵਿੱਚ ਪੂਰਾ, ਮਤਲਬ ਜਿਹੜੀ ਕਰੜੀ ਧੁੱਪ ਹੁੰਦੀ ਹੈ ਜਦੋਂ ਗਰਮੀ ਦੇ ਵਿੱਚ। ਅਤੇ ਇਹ ਦੇਖੋ, ਹੁਣ ਦੇਖਦੇ ਹਾਂ ਵੀ ਆਂਡੇ ਉਬਲਦੇ ਆ ਕਿ ਨਹੀਂ ਉਬਲਦੇ, ਕੀ ਬਣਦਾ ਆਂਡਿਆਂ ਦਾ ਦੇਖਦੇ ਹਾਂ ਆਪਾਂ। ਇਹਨੇ ਧੋ ਲਿਆ ਇਹਨਾਂ ਨੂੰ, ਆਂਡਿਆਂ ਨੂੰ ਚੰਗੀ ਤਰ੍ਹਾਂ ਧੋ ਲਿਆ। ਇਹ ਲਓ ਬਈ, ਆਂਡੇ ਬਿਲਕੁਲ ਉਬਲ ਗਏ। ਦੇਖੋ ਯਾਰ, ਮਿੱਟੀ 'ਚ ਹੀ ਉਬਾਲ ਲਏ ਧੁੱਪ ਨਾਲ ਹੀ, ਕਮਾਲ ਆ।